ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਬਾਊ ਜੀ, ਜਿਹੜੇ ਕਿਸਾਨ ਹੜ੍ਹਾਂ ਤੋਂ ਪ੍ਰਭਾਵਿਤ ਨੇ, ਉਹਨਾਂ ਨੂੰ ਅਸੀਂ ਅੱਜ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਹੈ ਸਾਡੇ ਪਰਿਵਾਰ ਨੇ ਤੇ ਕਿਸਾਨਾਂ ਨੇ ਰਲ ਕੇ। ਇਹਦੇ ਵਿੱਚ ਅਸੀਂ ਸੌ ਬੈਗ ਬੀਜ ਤੇ ਸੌ ਬੈਗ ਖਾਦ ਦਾ ਡਾਇਆ ਦਾ ਦੇ ਰਹੇ ਹਾਂ। ਤੇ ਛੋਟੇ ਛੋਟੇ ਕਿਸਾਨ ਨੇ ਸਾਰੇ ਸਾਡੇ ਕੋਲ ਆਏ ਤੇ ਅਸੀਂ ਪਰਿਵਾਰ ਨੇ ਇਹ ਫੈਸਲਾ ਕੀਤਾ ਕਿ ਜੋ ਜਿਵੇਂ ਪਹਿਲਾਂ ਵੀ ਅਸੀਂ ਜਾਂਦੇ ਰਹੇ ਹੜ੍ਹਾਂ ਵਿੱਚ ਸਾਡੇ ਬੰਦੇ ਲੈ ਕੇ ਰਸਤਾਂ ਬਸਤਾਂ, ਫਿਰ ਬਾਅਦ ਚ ਸਾਰੇ ਪਰਿਵਾਰ ਨੇ ਫੈਸਲਾ ਕੀਤਾ ਵੀ ਆਪਾਂ ਛੋਟੇ ਕਿਸਾਨਾਂ ਨੂੰ ਆਪਣੇ ਖਾਦ ਤੇ ਬੀਜ ਦਈਏ। ਬਾਕੀ ਕਿਸਾਨ ਵੀ ਚੜ੍ਹਦੀ ਕਲਾ 'ਚ ਨੇ। ਇਹ ਜਿਹੜਾ ਹੜ੍ਹ ਆ ਭੁੰਬਲੀ ਸਾਹਿਬ, ਇਹ ਸਾਡੇ ਘਰ ਤੇ ਢਾਹ ਸਕਦਾ ਪਰ ਸਾਡੇ ਹੌਸਲੇ ਨਹੀਂ ਪਸਤ ਕਰ ਸਕਦਾ। ਇਸ ਕਰਕੇ ਸਾਰੇ ਕਿਸਾਨ ਜਿਹੜੇ ਆ ਭਾਵੇਂ ਹੜ੍ਹਾਂ ਤੋਂ ਪ੍ਰਭਾਵਿਤ ਨੇ, ਪਰ ਫਿਰ ਵੀ ਚੜ੍ਹਦੀ ਕਲਾ ਵਿੱਚ ਆ। ਤੇ ਸਾਡਾ ਇੱਕ ਛੋਟਾ ਜਿਹਾ ਉਪਰਾਲਾ ਆ ਕਿ ਅਸੀਂ ਵੀ ਕਿਸਾਨਾਂ ਨੂੰ ਥੋੜ੍ਹੀ ਬਹੁਤੀ ਮਦਦ ਕਰੀਏ। ਇਸ ਕਰਕੇ ਅਸੀਂ ਸੌ ਬੋਰੀ ਬੀਜ ਤੇ ਸੌ ਬੋਰੀ ਖਾਦ ਦੇ ਰਹੇ ਹਾਂ। ਵਾਹਿਗੁਰੂ ਜੀ।
ਹੜ੍ਹ ਪੀੜਤਾਂ ਦੇ ਵਾਸਤੇ ਕਾਹਲੋਂ ਸਾਹਿਬ, ਢਿੱਲੋਂ ਸਾਹਿਬ ਹੁਣਾਂ ਨੇ ਜੋ ਵੀ ਖਾਦ ਦਾ ਉਪਰਾਲਾ ਕੀਤਾ, ਬਹੁਤ ਹੀ ਵਧੀਆ ਵਾ। ਇਹਨਾਂ ਨੂੰ ਵੇ- ਇਹਨਾਂ ਤੋਂ ਸਿੱਖਿਆ ਲੈ ਕੇ ਤੇ ਹੋਰ ਸੰਸਥਾਵਾਂ ਨੂੰ ਵੀ ਹੜ੍ਹ ਦੇ ਹੜ੍ਹ ਪੀੜਤਾਂ ਦੇ ਕਿਸਾਨਾਂ ਵਾਸਤੇ ਜੋ ਮਦਦ ਕੀਤੀ ਜਾਏ ਤੇ ਬਹੁਤ ਵਧੀਆ ਗੱਲ ਆ, ਤਾਂ ਕਿ ਲੋਕਾਂ ਵਿੱਚ ਕਾਫੀ ਸੇਧ ਮਿਲੇ ਤੇ ਲੋਕਾਂ ਦਾ ਨੁਕਸਾਨ ਬਹੁਤ ਹੋ ਗਿਆ। ਇਸ ਇਸ ਕਰਕੇ ਪਰਮਾਤਮਾ ਚੜ੍ਹਦੀ ਕਲਾ ਰੱਖੇ, ਜਿੱਥੇ ਬੀਜ ਆਵੇ ਵਧੀਆ ਫਸਲ ਪੈਦਾਵਾਰ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਅੱਜ ਜਿਹੜਾ ਉਪਰਾਲਾ ਢਿੱਲੋਂ ਸਾਹਿਬ ਨੇ ਕੀਤਾ, ਬਹੁਤ ਵਧੀਆ ਉਪਰਾਲਾ ਵਾ। ਜੋ ਲੋਕਾਂ ਦੀਆਂ ਫਸਲਾਂ ਖਰਾਬ ਹੋਈਆਂ ਸੀ, ਉਹਨਾਂ ਨੂੰ ਕਣਕ ਤੇ ਬੀਜ ਵੰਡਿਆ। ਇਹ ਬਹੁਤ ਵਧੀਆ ਉਪਰਾਲਾ ਵਾ। ਇਹ ਹੋਰ ਵੀ ਸੱਜਣਾ ਮਿੱਤਰਾਂ ਨੂੰ ਚਾਹੀਦਾ ਵਾ, ਜਿਨ੍ਹਾਂ ਦਾ ਹੱਥ ਪੈਂਦਾ ਉਹ ਲੋਕਾਂ ਦੀ ਸਹਾਇਤਾ ਕਰਨ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਸਾਨੂੰ ਅਹ, ਕਮਾਲਪੁਰ ਜੱਟਾਂ ਪਿੰਡ ਆ ਬਾਰਡਰ ਦੇ ਉੱਤੇ।
ਇਹ ਤੁਹਾਡਾ ਪਿੰਡ ਕਿਹੜਾ ਜੀ ਬਾਪੂ ਜੀ? ਅੱਛਾ ਜੀ।
ਤੇ ਹੜ੍ਹ ਹੜ੍ਹ ਮਾਰਿਆ, ਆਪਣੇ ਬਹੁਤ ਪਾਣੀ ਆਇਆ ਤੇ ਚਲੋ ਸਾਨੂੰ ਇੱਥੋਂ ਵੀ
ਇਹ ਤੁਹਾਡੀ ਕਿ- ਕਿੰਨੀ ਕੁ ਫਸਲ ਜਿਹੜੀ ਹੈ ਤਬਾਹ ਹੋਈ ਹੜ੍ਹ ਦੇ ਨਾਲ?
ਬਿ- ਬਿਲਕੁਲ ਹੀ ਖਤਮ ਤੇ ਸਗੋਂ ਰੇਤ ਵੀ ਪੈ ਗਈ ਹੈ।
ਅੱਛਾ ਜੀ।
ਬਿਲਕੁਲ ਇੱਕ ਦਾਣਾ ਵੀ ਗਿਆ।
ਤੇ ਇਹ ਇਹਦੇ ਨਾਲ ਤੁਸੀਂ ਕੀ ਮਹਿਸੂਸ ਕਰ ਰਹੇ ਹੋ ਕਿ ਕਿੰਨੀ ਕੁ ਰਾਹਤ ਮਹਿਸੂਸ ਕਰ ਰਹੇ ਹੋ, ਕੀ ਮਹਿਸੂਸ ਕਰ ਰਹੇ ਹੋ? ਇਹ ਕਿ- ਇਹ ਉਪਰਾਲਾ ਜਿਹੜਾ ਕਿੰਨਾ ਕੁ ਵਧੀਆ ਹੈ ਕਿਸਾਨਾਂ ਵਾਸਤੇ?
ਨੇ ਬੜੀ ਇਹ ਬਹੁਤ ਵਧੀਆ ਲੱਗਾ ਜਿਹੜੀ ਇਹ ਸੰਗਤ ਦੀ ਕਰਨ, ਬਹੁਤ ਸੋਹਣਾ ਲੱਗਾ।
ਠੀਕ ਠੀਕ।